ਦੇਸ਼ ਦਾ ਅਜ਼ਾਦੀ ਦਿਹਾੜਾ ਧੂਰੀ ਨਗਰ ਕੌਂਸਲ ਵਿੱਚ ਧੂਮ-ਧਾਮ ਨਾਲ ਮਨਾਇਆ ਗਿਆ। ਨਗਰ ਕੌਂਸਲ ਪ੍ਰਧਾਨ ਵੱਲੋਂ ਨਗਰ ਕੌਂਸਲ ਵਿੱਚ ਝੰਡਾ ਫਹਿਰਾਇਆ ਗਿਆ। ਇਸ ਮੌਕੇ ਨਗਰ ਕੌਂਸਲ ਦੇ ਕੌਂਸਲਰ ਵਿਸ਼ੇਸ਼ ਤੌਰ ਤੇ ਹਾਜ਼ਰ ਰਹੇ ਅਤੇ ਸਕੂਲੀ ਬੱਚਿਆਂ ਨੇ ਰਾਸ਼ਟਰੀ ਗਾਨ ਵੀ ਗਾਇਆ।
ਹਿਮਾਚਲ ਯਮੁਨਾ ਗੰਗਾ ਉਛਲ ਜਲਧਿ ਤਰੰਗ।
78ਵੇਂ ਆਜ਼ਾਦੀ ਦਿਹਾੜੇ ਤੇ ਅਸੀਂ ਇਕੱਤਰ ਹੋਏ ਹਾਂ ਧੂਰੀ ਮਿਊਨਿਸਪੈਲਿਟੀ ਦੇ ਵਿੱਚ। ਝੰਡਾ ਲਹਿਰਾਇਆ ਸਾਡੇ ਮਿਊਨਿਸਪੈਲਿਟੀ ਦੇ ਪ੍ਰਧਾਨ ਚੇਅਰਮੈਨ ਸਾਹਿਬ ਪੁਸ਼ਪਾ ਤੈਲ ਜੀ ਨੇ ਔਰ ਸਮੁੱਚੀ ਸਾਡੀ ਪਾਰਟੀ ਖੜੀ ਆ। 78 ਸਾਲ ਦੇਸ਼ ਨੂੰ ਆਜ਼ਾਦ ਹੋਇਆਂ ਨੂੰ ਹੋ ਗਏ। ਜੋ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਰਾਜਗੁਰੂ, ਸੁਖਦੇਵ, ਊਧਮ ਸਿੰਘ ਸੁਨਾਮ, ਉਹਨਾਂ ਦਾ ਸੁਪਨਾ ਸੀਗਾ ਕਿ ਉਹਨਾਂ ਮੁਤਾਬਕ ਸਾਨੂੰ ਆਜ਼ਾਦੀ ਮਿਲੀ ਆ ਜਾਂ ਨਹੀਂ ਮਿਲੀ, ਕਿਉਂਕਿ ਸ਼ਹੀਦਾਂ ਨੂੰ ਪਤਾ ਸੀਗਾ, ਭਗਤ ਸਿੰਘ ਉਹਨਾਂ ਨੂੰ ਪਤਾ ਸੀ ਕਿ ਦੇਸ਼ ਸਾਡਾ ਆਜ਼ਾਦ ਹੋ ਜਾਣਾ, ਪਰ ਆਜ਼ਾਦ ਹੋਣ ਤੋਂ ਬਾਅਦ ਦੇਸ਼ ਕਿਹਨਾਂ ਲੋਕਾਂ ਦੇ ਹੱਥਾਂ ਜਾਣਾ, ਇਹ ਬੜੀ ਚਿੰਤਾ ਸੀ। 78 ਸਾਲ ਤੋਂ ਬਾਅਦ ਅੱਜ ਵੀ ਸਾਡੇ ਦੇਸ਼ ਦੇ ਵਿੱਚ ਅਨੇਕਾਂ ਲੋਕ ਨੇ ਜਿਹੜੇ ਭੁੱਖੇ ਸੌਂਦੇ ਆ। 78 ਸਾਲ ਦੀ ਆਜ਼ਾਦੀ ਤੋਂ ਬਾਅਦ ਅੱਜ ਵੀ ਸਾਡੇ ਲੱਖਾਂ ਲੋਕ ਨੇ ਜਿਹੜੇ ਬਿਨਾਂ ਛੱਤ ਤੋਂ ਸੌਂਦੇ ਆ। ਇਹ ਬੜੀ ਚਿੰਤਾ ਦਾ ਵਿਸ਼ਾ। ਇਸ ਲਈ ਸੂਬੇ ਦੇ ਵਿੱਚ, ਸਾਡੇ ਪੰਜਾਬ ਦੇ ਵਿੱਚ ਪਹਿਲੀ ਵਾਰੀ ਮਾਨ ਸਾਹਿਬ ਦੀ ਆਮ ਆਦਮੀ ਪਾਰਟੀ ਸਰਕਾਰ ਬਣੀ ਆ, ਜਿਹੜੀ 2.5 ਸਾਲ ਤੋਂ ਲਾ ਕੇ ਪੰਜਾਬ ਦੀ ਤਾਣੀ ਜਿਹੜੀ ਉਲਝੀ ਹੋਈ ਤੇ ਉਹਨੂੰ ਸੁਲਝਾਉਣ ਦੇ ਲਈ ਕੰਮ ਕਰ ਰਹੀ ਆ ਔਰ 55,000 ਦੇ ਕਰੀਬ ਪੰਜਾਬ ਦੇ ਵਿੱਚ ਨੌਕਰੀਆਂ ਦਿੱਤੀਆਂ ਔਰ ਜੋ ਸ਼ਹੀਦਾਂ ਦਾ ਸੁਪਨਾ ਸੀ ਉਹਨਾਂ ਮੁਤਾਬਕ ਕੰਮ ਕਰ ਰਹੀ ਆ ਮਾਨ ਸਾਹਿਬ ਦੀ ਸਰਕਾਰ। ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਆਓ ਸਾਰੇ ਸਰਕਾਰ ਦਾ ਸਾਥ ਦਈਏ, ਜੋ ਜੋ ਸਾਡੇ ਸ਼ਹੀਦਾਂ ਦਾ ਸੁਪਨਾ ਸੀ ਉਸ ਮੁਤਾਬਕ ਕੰਮ ਕਰਕੇ ਉਹਨਾਂ ਨੂੰ ਸੱਚੀ ਸ਼ਰਧਾਂਜਲੀ ਇਹੀ ਹੋਣੀ ਹੈ।
ਅੱਜ 78ਵੇਂ ਆਜ਼ਾਦੀ ਦਿਵਸ ਤੇ ਮੈਂ ਸਭ ਤੋਂ ਪਹਿਲਾਂ ਪੰਜਾਬ ਸਰਕਾਰ ਵੱਲੋਂ, ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਸ਼ਹਿਰ ਵਾਸੀਆਂ ਨੂੰ, ਪੂਰੇ ਦੇਸ਼ ਵਾਸੀਆਂ ਨੂੰ ਆਜ਼ਾਦੀ ਦਿਵਸ ਦੀਆਂ ਲੱਖ ਲੱਖ ਵਧਾਈਆਂ ਦਿੰਦਾ। ਔਰ ਜਿਵੇਂ ਡਾਕਟਰ ਸਾਹਿਬ ਨੇ ਕਿਹਾ ਹੈ, ਅੱਜ ਜ਼ਰੂਰਤ ਹੈ ਸਾਨੂੰ ਸਾਂਝ ਕਰਨ ਦੀ। ਜਿਹੜੇ ਸਾਡੇ ਨੌਜਵਾਨ, ਜਦ ਦੇਸ਼ ਆਜ਼ਾਦ ਹੋਇਆ, ਸਰਦਾਰ ਭਗਤ ਸਿੰਘ, ਰਾਜਗੁਰੂ ਦੇਵ ਜੀ, ਭਗਤ ਸਿੰਘ, ਇਹਨਾਂ ਨੇ ਪਤਾ ਸੀ ਇਹਨਾਂ ਨੂੰ ਵੀ ਅਸੀਂ ਚਲੇ ਜਾਣਾ ਹੈ, ਉਹ ਛੋਟੀ ਉਮਰੇ ਚਲੇ ਗਏ, ਪਰ ਸਾਡਾ ਦੇਸ਼ ਅੱਜ ਆਜ਼ਾਦ ਹੋਣ ਦੇ ਬਾਵਜੂਦ ਵੀ ਆਜ਼ਾਦ ਨਹੀਂ ਹੋਇਆ। ਇੱਕ ਤਰੀਕੇ ਅਸੀਂ ਗੁਲਾਮ ਰਹੇ ਹਾਂ ਹੁਣ ਤੱਕਰ, ਸਾਡੀਆਂ ਸਰਕਾਰਾਂ ਨੇ ਸਾਨੂੰ ਗੁਲਾਮ ਬਣਾ ਕੇ ਰੱਖਿਆ ਹੈ। ਇਹ ਜ਼ਰੂਰਤ ਹੈ ਅੱਜ ਸਾਨੂੰ ਇਕੱਠੇ ਹੋਣ ਦੀ, ਇਹ ਇੱਕ ਮੱਲ ਮਾਰਨ ਦੀ ਇਹ ਜ਼ਰੂਰਤ ਹੈ ਅੱਜ ਸਾਰੇ ਦੇਸ਼ ਵਾਸੀਆਂ ਨੂੰ। ਜਿਵੇਂ ਸਾਡਾ, ਮੈਂ ਪਹਿਲਾਂ ਵੀ ਬੋਲ ਕੇ ਹਟਿਆ, ਸਾਰਾ ਮਤਲਬ ਪੰਜਾਬ ਕੀ ਪੂਰਾ ਦੇਸ਼, ਜਿਨ੍ਹਾਂ ਤੋਂ ਅਸੀਂ ਦੇਸ਼ ਆਜ਼ਾਦ ਕਰਵਾਇਆ ਸੀ, ਉਹਨਾਂ ਕੋਲੇ ਸਾਡੇ ਬੱਚੇ ਅੱਜ ਉੱਥੇ ਨੌਕਰੀਆਂ ਕਰ ਰਹੇ ਨੇ। ਅੱਜ ਜ਼ਰੂਰਤ ਹੈ ਉਹਨੂੰ ਮੱਲ ਮਾਰੀਏ, ਆਪਾਂ ਇਕੱਠੇ ਹੋ ਕੇ ਇੱਕ ਹੰਭਲਾ ਮਾਰੀਏ, ਦੇਸ਼ ਨੂੰ ਆਜ਼ਾਦ ਦੀ ਤਰਫ ਲੈ ਕੇ ਜਾਈਏ। ਨੌਜਵਾਨਾਂ ਨੂੰ ਇਹੀ ਸੁਨੇਹਾ ਦੇਵਾਂਗਾ, ਆਪਾਂ ਇੱਕ ਮੁੱਠ ਹੋਈਏ, ਆਪਾਂ ਭਾਈਚਾਰਾ ਸਾਂਝ ਕਰੀਏ, ਇਹੀ ਨਸ਼ਿਆਂ ਤੋਂ ਦੂਰ ਰਹੀਏ। ਇਹ ਬਹੁਤ ਜ਼ਰੂਰੀ ਹੈ ਸਾਡੇ ਦੇਸ਼ ਲਈ, ਸਾਡੇ ਪੰਜਾਬ ਲਈ। ਇਹ ਸਾਡੀ ਸਰਦਾਰ ਭਗਵੰਤ ਸਿੰਘ ਮਾਨ ਜੀ ਸਰਕਾਰ ਪੂਰੀ ਕੋਸ਼ਿਸ਼ ਕਰ ਰਹੀ ਹੈ, ਪੂਰੀ ਸਾਡੀ ਦਿਲੋਂ ਇਹ ਹੈ ਵੀ ਇਹਨੂੰ ਰਾਹਤ ਕਰਨਾ ਚਾਹੀਦਾ, ਨਸ਼ਾ ਤੋਂ ਰਹਿਤ ਹੋਣਾ ਚਾਹੀਦਾ।
ਸੁਨੇਹਾ ਇਹੀ ਦੇਊਂਗਾ ਵੀ ਸਾਡੀਆਂ ਪਿਛਲੀਆਂ ਸਰਕਾਰਾਂ ਨੇ ਇੱਥੇ ਰੁਜ਼ਗਾਰ ਪੈਦਾ ਨਹੀਂ ਕੀਤੇ। ਰੁਜ਼ਗਾਰ ਪੈਦਾ ਹੋ ਜਾਊਗਾ ਤਾਂ ਨਸ਼ਾ ਆਪਣੇ ਆਪ ਦੂਰ ਚਲਿਆ ਜਾਊਗਾ। ਸਾਡੀ ਸਰਕਾਰ ਪੂਰੀ ਕੋਸ਼ਿਸ਼ ਕਰ ਰਹੀ ਹੈ। ਅੱਜ 50,000 ਦੇ ਕਰੀਬ ਆਮ ਆਦਮੀ ਪਾਰਟੀ ਸਰਕਾਰ ਨੇ ਪੰਜਾਬ ਦੇ ਵਿੱਚ ਨੌਕਰੀਆਂ ਦਿੱਤੀਆਂ ਨੇ ਔਰ ਹੋਰ ਕੋਸ਼ਿਸ਼ ਹੈ ਸਾਡੇ ਕੋਲੇ, ਅਜੇ ਸਵਾ ਦੋ 2.5 ਸਾਲ ਦਾ ਸਮਾਂ ਪਿਆ ਹੈ, ਐਦੂੰ ਵੀ ਜ਼ਿਆਦਾ, ਜਿੰਨੀਆਂ ਪਹਿਲਾਂ ਦਿੱਤੀਆਂ ਐਦੂੰ ਜ਼ਿਆਦਾ ਨੌਕਰੀਆਂ ਦੇਵਾਂਗੇ। ਜੇ ਨੌਕਰੀਆਂ ਦੇਵਾਂਗੇ ਤਾਂ ਨਸ਼ਾ ਦੂਰ ਹੋਊਗਾ।